ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਅੱਜ ਮਾਸੀ ਕੋਲੇ,
ਕਾਹਦੇ ਨਾਲ ਹੈ?
ਇੱਥੇ ਚਹਿਲਾਂ ਵਾਲਾ ਪਿੰਡ ਆ ਬੈ- ਬਨਾਲੀ ਕੋਲੇ, ਮੂਸੇ ਦੇ ਨਾਲ। ਅਸੀਂ ਆਏ ਅੱਠ ਨੌ ਦਸ ਅੱਠ ਨੌ ਸਾਲ ਹੋ ਗਏ ਪਹਿਲਾਂ ਆਏ ਸੀ ਆਪਾਂ, ਨਾਲ ਆਏ ਆਪਾਂ ਹੁਣ। ਨਾਲ ਸਿਸਟਰ ਹੈ ਤੇ ਬੱਚੇ ਆ।
ਵਰੈਚ
ਦੇਖੋ, ਅਮਰੂਦ ਤਾਂ ਕੱਚੇ ਹੋਣਗੇ।
ਹੈ ਹੀ ਨੀ, ਨਾ ਕੱਚਾ ਨਾ ਪੱਕਾ।
ਜੀ ਲੱਗਦਾ ਨਾ ਪੂਰਾ ਖੇਤਾਂ 'ਚ ਹੈਂ?
ਹੂੰ। ਕੱਢ ਕੇ ਲੈ ਗਏ।
ਆਪਾਂ ਵੀ ਇਹੀ ਜਗ੍ਹਾ ਤੇ ਘਰ ਪਾਵਾਂਗੇ।
ਇਹ ਆਪਾਂ ਬੈਕ ਸਾਈਡ ਇੱਧਰ ਅੱਗੇ ਖੜੇ ਆ ਘਰ ਦੇ, ਇੱਥੇ ਮੋਟਰ ਲੱਗੀ ਆ।
ਹੈਰੀ ਕਹਿੰਦਾ ਆਪਾਂ ਦੁਬਾਰੇ ਘਰ ਪਾਵਾਂਗੇ ਇਹ ਜਿਹਾ
ਹੈਂ?
ਇਹੋ ਜਿਹੀ ਜਗ੍ਹਾ ਤੇ, ਖੇਤਾਂ 'ਚ।
ਇਹੋ ਜਿਹੀ ਜਗ੍ਹਾ ਤੇ ਹੀ ਘਰ ਪਾਵਾਂਗੇ ਕਹਿੰਦਾ ਦੁਬਾਰੇ।
ਹੋਰ ਇਹ ਤਾਂ ਬੜਾ ਨਜ਼ਾਰਾ।
ਖੁੱਲਾ ਖੁੱਲਾ ਆ।
ਖੁੱਲੀ ਸਬਜ਼ੀ ਲਾਓ।
ਹੂੰ, ਆ ਜਾਓ ਉੱਧਰ।
ਖੇਤਾਂ 'ਚ ਬਸ ਆਪਾਂ ਪਾ ਲਓ ਖੇਤਾਂ 'ਚ।
ਉਹ ਸਾਹਮਣੇ ਸੂਆ ਹੈ ਆਪਣੇ। ਫਿਰ ਸੜਕ ਨਾ
ਲੈ ਆਪਣੇ ਆਪਣੇ ਹੈਗੇ ਹੀ ਨੇ ਖੇਤ।
ਸੜਕ ਸੜਕ ਵੀ ਤਾਂ ਲੱਗਣੀ ਚਾਹੀਦੀ ਹੈ ਨਾਲ, ਸੜਕ ਵੀ ਤਾਂ ਨਾਲ ਲੱਗਣੀ ਚਾਹੀਦੀ ਆ।
ਹੂੰ। ਆਪਣੇ ਖੇਤਾਂ ਤੇ ਲੈ, ਸੜਕ ਤੇ ਤਾਂ ਹੈਗਾ ਆਪਣਾ ਬ-
ਨਿਊਜ਼ੀਲੈਂਡ।
ਆ ਅਮਰ ਨਿਊਜ਼ੀਲੈਂਡ, ਆਕਲੈਂਡ ਦੇ ਵਿੱਚ।
ਓਕੇ, ਇਹ ਆਪਣਾ ਭਾਣਜਾ ਆਕਲੈਂਡ ਚ ਹੈ। ਤੇ ਡੈਡੀ ਚਲਾ ਗਿਆ ਫਿਰ ਹੁਣ?
ਡੈਡੀ ਚੱਲ ਗਿਆ।
ਤੂੰ ਕਦੋਂ ਜਾਣਾ?
ਬਸ ਚਾਰ ਤਰੀਕ ਨੂੰ ਆਪਾਂ ਤੁਰ ਜਾਣਾ, ਤਿੰਨ ਤਿੰਨ ਨੂੰ ਆਪਾਂ ਤੁਰਨਾ।
ਅੱਛਾ, ਚਲ ਆ ਜਾ ਫਿਰ ਇੱਧਰ ਆ, ਪਿੱਛੇ ਦੇਖ ਕੇ।
ਤੁਰ ਜਾਣਾ ਚਾਰ ਨੂੰ।
ਅੱਧੀ ਰਾਤ ਸਾਨੂੰ ਬੁਲਾਇਆ, ਚਾਰ ਚਾਰ ਵਜੇ ਸਾਨੂੰ
ਆ ਪਹੀ ਆਉਂਦੀ ਆ, ਆ ਸੜਕ ਆ ਇੱਧਰ ਘਰ ਮੂਰ ਦੀ, ਤੇ ਲੋਕੇਸ਼ਨ ਦੇਖੋ ਕਿੰਨੀ ਵਧੀਆ
ਹੂੰ।
ਅੰਮ੍ਰਿਤਸਰ।
ਆ। ਘਰ ਆਗਾ ਪਿੱਛੇ ਕਿੰਨੂ ਦੇ ਬੂਟੇ ਲੱਗੇ ਹੋਏ ਪੱਟ ਤੇ ਹਨਾ ਏਕਮ, ਪੱਟ ਤੇ ਉਹ
ਚਿੱਟੇ ਵਾਲੇ। ਮੈਂ ਮੈਨੂੰ ਨਹੀਂ ਉਹ ਪਤਾ, ਮੈਂ ਤਾਂ ਕਦੇ ਮੈਂ ਤਾਂ ਮੈਨੂੰ ਤਾਂ ਛੇ ਸੱਤ ਸਾਲ ਹੋ ਗਏ, ਮੈਂ ਤਾਂ ਕਦੇ ਤੱਕ
ਕਿੰਨੂਆਂ ਦੇ ਬੂਟੇ ਲੱਗੇ ਹੋਏ ਸੀ। ਦੇਖੇ ਨਹੀਂ ਤੈਂ? ਤੂੰ ਛੋਟਾ ਜਿਹਾ ਸੀ ਜਦੋਂ ਆਇਆ ਸੀ ਹਨਾ ਉਦੋਂ। ਚਲੋ,
ਫ੍ਰੀ ਫਾਇਰ ਦੇ ਵਿੱਚ ਮੈਂ ਟਵੰਟੀ ਟੂ ਹੋ ਗਿਆ।
ਇਹ ਘਰ ਆ ਮਾਸੀ ਕਾ।
ਉੱਪਰ ਦੀ ਹਾਂਜੀ।
ਉੱਪਰ ਦੀ ਪੌੜੀਆਂ ਕਿੱਥੇ ਨੇ ਸੱਚ? ਚਲੋ।
ਲੱਗੇ ਜਾਣੋ।
ਉਸ ਤਾਂ ਪੁੱਠੇ ਹੁੰਦੇ ਆ।
ਮੈਂ ਵੀ ਹੁਣ ਮੈਂ ਤਾਂ ਗ੍ਰਿਲ ਦੇ ਉੱਪਰ ਐਂ ਚੜ ਕੇ ਆਉਣਾ।
ਨਹੀਂ, ਤੁਸੀਂ ਨਹੀਂ ਆਉਣਾ।
ਤੇਰੇ ਕੋਲ ਚੜੇ ਨਹੀਂ।
ਤੁਸੀਂ ਨਹੀਂ ਆਉਣਾ, ਉਹ ਜੋਰਾ ਚੜ ਜੂ ਉੱਪਰ।
ਦੇਖੋ ਬਾਈ, ਵਿਊ ਦੇਖੋ ਕਿੰਨਾ ਘੈਂਟ ਆਉਂਦਾ ਖੇਤਾਂ ਦੇ ਵਿੱਚ, ਕਿਆ ਬਾਤਾਂ ਨੇ।
ਜੋਰਾ ਚੜ ਜੂਗਾ।
ਉਹਦਾ ਨਾਮ ਹੈ, ਨਾਮ ਹੈ ਜੋਰਾ।
ਉਹ ਸੀ ਦੀਪੂ ਦਾ ਘਰ।
ਤੇਰਾ ਮਿੱਤਰ ਹੈ, ਜਾਣਦਾ ਤੈਨੂੰ?
ਹੂੰ ਹੂੰ
ਮੈਂ ਤਾਂ ਆਪ ਤੇਰੇ ਵਾਂਗੂ ਦਾ ਅੱਠ ਨੌ ਦਸ ਸਾਲਾਂ ਬਾਅਦ ਆਇਆ, ਮੈਂ ਕਿਹਨੂੰ ਜਾਣਦਾ ਉਰੇ।
ਜੇ ਉਹਨੇ ਪਲੱਸ ਟੂ ਖਤਮ ਕਰ ਲਿਆ, ਉਹਨੇ ਆ ਜਾਣਾ ਫਿਰ ਨਿਊਜ਼ੀਲੈਂਡ।
ਅੱਛਾ,
ਕਹਿੰਦਾ ਵਾ ਮੈਨੂੰ।
ਤੋਰੇ ਖੇਡੀ ਜਾਂਦੇ ਆ।
ਚੈਨਲ
ਇਹ ਮਾਸੀ ਕਾ ਵਾਹਣ ਆ ਗਿਆ ਪਿੱਛੇ ਇੱਧਰ ਸਾਰਾ ਘਰ ਦੇ ਆਲੇ ਦੁਆਲੇ ਹੀ ਆ ਸਾਰਾ ਵਾਹਣ।
ਉਹਦੇ ਘਰ ਆਉਂਦਾ, ਉਹਦੇ ਘਰ ਹੁਣ ਉਹਦੇ ਘਰ
ਇੱਥੇ ਕਿੰਨੂਆਂ ਦੇ ਬੂਟੇ ਲੱਗੇ ਸੀ ਪੱਟ ਤੇ ਸਾਰੇ।
ਕਿੰਨਾ ਧਿਆਨ ਕਰਨਾ
ਇੱਥੇ ਮੂਸਾ ਪਿੰਡ ਆ ਨਾਲ ਹੀ।
ਨਾਲ ਹੀ ਮੂਸੇ ਦੇ ਮੁੰਡਾ, ਮੂਸੇ ਨੂੰ ਮਿਲ ਲਿਓ।
ਪਰਮੋ ਵੀ ਕਹਿੰਦਾ ਕਿੰਨਾ ਘੈਂਟ ਹੈ ਹਨਾ।
ਤੂੰ ਗਿਆ ਸੀਗਾ?
ਹੈਂ, ਮੈਂ ਗਿਆ ਸੀ।
ਕਦੋਂ?
ਬਸ ਉਹ ਉਹ ਜਿੱਦਣ ਨਵਾਂ ਸਾਲ ਸੀ ਉਦਣ ਗਿਆ ਸੀ।
ਅੱਛਾ, ਆ ਫੀਤੇ ਬੰਨੋ।
ਕੱਲ ਨਹੀਂ ਆ ਕੇ ਆਏ ਪਰਸੋਂ।
ਨਹੀਂ, ਇਹ ਥੋੜਾ ਸੀ ਨਾ।
ਇਹ ਵੀ।
ਘੈਂਟ ਨਾ ਮਾਹੌਲ। ਗੱਲ ਕਰ ਦੁਪਹਿਰਾ ਹਜੇ, ਜੇ ਆਥਣ ਜਾ ਹੋਵੇ ਨਾ ਫੇਰ ਵਾਲੀ ਘੈਂਟ ਗੱਲ ਬਣਦੀ। ਇੱਥੇ ਲੱਗੇ ਹੋਏ ਕਿੰਨੂਆਂ ਦੇ ਬੂਟੇ ਬਾਹਲੇ, ਅਮਰੂਦ ਬੂਟੇ, ਕਿੰਨੂ।
ਖੁੱਲਾ ਡੁੱਲਾ। ਜਦੋਂ ਸਾਰੇ ਕਣਕ ਪੱਟੇ ਗਏ ਤੇ ਅਹ, ਤੇ, ਅਹ, ਕੀ ਕਹਿੰਦੇ ਤੇਰਾਂ ਮਾਰਚ ਨੂੰ ਉਦੋਂ ਗਰਾਊਂਡ ਬਣ ਜਾਣਾ, ਫਿਰ ਸਾਰੇ ਖੇਡੀ ਆਣਗੇ।
ਚੱਲੀਏ ਥੱਲੇ।
ਹਾਂ, ਫੁੱਟਬਾਲ ਮਜ਼ਾ ਆਉਂਦਾ ਫੁੱਟਬਾਲ।
ਹੂੰ ਥੱਲੇ ਚੱਲਦੇ ਆ ਮਿੱਤਰੋ ਹੁਣ ਆਪਾਂ।
Okay, bye bye, tata, see you.
ਰੱਖਣਾ।
ਪਤਾ ਨਹੀਂ ਉੱਤੇ ਕੀ ਰੱਖਿਆ ਹੋਇਆ ਵਾ ਚਿੱਟਾ ਜਿਹਾ। ਪੌੜੀਆਂ ਬਣਾਉਣੀਆਂ। ਚੱਲ ਇਹਨੂੰ ਭੱਜ ਲੈਣ ਦੋ।
ਮੌਸਮ ਦੇਖੋ ਕਿੱਦਾਂ ਵਧੀਆ ਹੋ ਰਿਹਾ ਅੱਜ।
ਆਪਣਾ ਨਿਆਰਾ ਲਾਈ ਜਾਂਦਾ, ਤੂੰ ਤੂੰ ਮਾਰ ਲਾ ਜੋ ਵੱਢਣਾ।
ਚੱਲੀਏ ਫਿਰ ਹੁਣ।
ਆ ਜਾਓ।
ਮੈਨੂੰ
ਚਲੋ ਯਾਰ, ਟਾਈਮ ਬਹੁਤ ਹੋ ਗਿਆ। ਹੈ ਪੀਤੂ, ਮਜ਼ਾ ਆਇਆ? ਹੈ
ਬੋਲ ਤਾਂ ਉੱਧਰ ਡੈਡੀ ਬੁਲਾਈ ਜਾਂਦੀ ਹੈ।
ਹੈ ਨੂਰ, ਮਜ਼ਾ ਆਇਆ?
ਹਾਂਜੀ।
ਪੀਤੂ, ਮਜ਼ਾ ਆਇਆ ਕਿੰਨਾ?
ਇੰਨਾ।
ਫੇਰ ਆਵਾਂਗੇ, ਠੀਕ ਹੈ ਕਦੇ, ਠੀਕ ਹੈ। ਚਲੋ ਲਓ ਜੀ, ਹੁਣ ਆਪਾਂ ਰੋਟੀ ਰੂਟੀ ਖਾਣਾ ਚੱਲਦੇ ਹਾਂ। ਲਓ ਜੀ, ਆਪਾਂ ਖਾਣਾ ਖੂਣਾ ਖਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ। ਵੈਸੇ ਦੇਖੋ ਦੁਬਾਰਾ ਮਾਸੀ ਜੀ ਦਾ ਘਰ। ਹਾਂ ਹੈਰੀ, ਖਾ ਲਈ ਰੋਟੀ ਰੋਟੀ? ਚਲੋ ਪੁੱਤ। ਹੂੰ ਫੋਟੋਆਂ ਫੋਟੋ ਖਿੱਚਣ ਵਾਸਤੇ ਬਹਿ ਗਏ ਸਾਰੇ ਇਕੱਠੇ।
ਹੁਣ ਵੀ ਨਾ।
ਤੇ ਆਪਦੇ ਆਪ ਸੈਂਡ ਕਰ ਦੂੰ।
ਕੋਈ ਨਾ ਹੀ ਕਰ ਦਾਂਗੇ।
ਬਸ ਕੋਈ ਨਾ, ਛੱਡ ਦੇ ਇਹਨੂੰ, ਕੁਝ ਨਹੀਂ। ਕੋਈ ਨਾ ਪੁੱਤ, ਠੀਕ ਹੋ ਜੂ, ਕੋਈ ਨਾ।
ਚਲੋ ਜੀ। ਹੋਰ
ਹੁਣ ਟਿਕ ਗਿਆ ਨਾ ਵੀਡੀਓ ਦੇ ਨਾਲ ਟਿਕ ਗਿਆ ਉਹਦੀ।
ਹੋਰ
ਆ ਕੋਈ ਗੱਲ ਹੋਈ?
ਜੋਰੇ ਜੋਰੇ।
ਚੱਲੀਏ ਘਰ, ਦੇਖ ਲੈ, ਆ ਜਾ। Basement basement.
ਚੱਲੀਏ ਜੀ?
ਚਲੋ ਚਲੋ ਜੀ ਚਲੋ।
ਚਲੋ ਫਿਰ ਹੁਣ।
ਇਹਨਾਂ ਨੂੰ ਤੋਰ ਲਓ।
ਹੋਰ ਹੁਣ ਬਾਹਰ ਚ ਨਹੀਂ ਖੜਾਉਂਦੇ, ਹੁਣ ਇੱਥੇ ਹੀ ਨਿਬੇੜ ਲਿਓ ਕਹਦੇ।
ਦਸ।
ਹੋਰ ਕੋਈ ਨਹੀਂ, ਕਹਿ ਦਾਂਗੇ ਬਾਈ ਨੂੰ,
ਉਹ ਗੇਟ ਵੀ ਡਾਤਾ ਦੇ ਖੱਜ ਦਾ।
ਕੋਈ ਨਹੀਂ ਕਹਿ ਦਾਂਗੇ ਅੰਕਲ ਨੂੰ, ਕੀ ਪਤਾ ਕਹਿ ਦਾਂਗੇ ਆ। ਬਾਈ ਹੋਰੇ ਕਿੱਥੇ ਭਾਗੇ?
ਉਹ ਨਹੀਂ ਆਉਂਦੇ ਹੈਗੇ।
ਸਿੱਧੂ ਮੂਸੇ ਵਾਲੇ ਦੀ ਹਵੇਲੀ ਚ ਆਏ ਸੀ ਇਸ ਤਾਂ, ਗੇਟ ਅੜਾਤਾ, ਹੁਣ ਦੇਖਦੇ ਆ। ਚਲੋ ਹੁਣ ਅਸੀਂ ਥੋੜਾ ਜਿਹਾ ਲੇਟ ਹੋ ਗਏ, ਪੰਜ ਵਜੇ, ਪੰਜ ਵਜੇ ਤੱਕ ਬਾਹਰ ਕਹਿੰਦੇ ਉਹ ਹੁੰਦਾ ਗਾ ਖੁੱਲ੍ਹਾ, ਅਸੀਂ ਥੋੜਾ ਲੇਟ ਹੋ ਗਏ। ਚਲੋ ਕੋਈ ਨਹੀਂ, ਫੇਰ ਆ ਜਾਂਗੇ, ਕਿਹੜਾ ਫੋਟੋ ਫੋਟੋ ਖਿੱਚ ਲੈਣੇ ਉਰੇ।
ਮਾਸੀ ਕੋਲੋਂ ਅਸੀਂ ਆ ਗਏ ਸੀਗੇ, ਘਰੇ ਆ ਗਏ ਹਾਂ ਤੇ ਕੱਲ੍ਹ ਬਲੌਗ ਬਣਿਆ ਨਹੀਂ, ਅੱਜ ਮੀਂਹ ਪਈ ਜਾਂਦਾ ਸੀਗਾ। ਕੋਠੀ ਤੋਂ ਬਾਅਦ ਕੀ ਬਣਿਆ ਸੀ ਉੱਥੇ ਆਪਣੇ ਨਾਲ ਦੱਸਿਓ।
ਨਾਲੇ ਗਏ ਨਾਲੇ ਬਸ ਟਾਈਮ ਥੋੜ੍ਹਾ ਜਿਹਾ ਪੰਜ ਤੋਂ ਉੱਤੇ ਹੋ ਗਿਆ ਸੀਗਾ।
ਹੂੰ
ਪੰਜ ਵਜੇ ਬੰਦ ਕਰ ਦਿੰਦੇ ਨੇ ਗੇਟ।
ਉਹ ਗੇਟ ਬੰਦ ਕਰ ਦਿੰਦੇ ਆ, ਉਹਦੇ ਕਰਕੇ ਨਾ ਸਾਨੂੰ ਮਤਲਬ ਕਿ ਅੰਦਰ ਜਾਇਆ ਨਹੀਂ ਗਿਆ ਸਾਡੇ ਤੋਂ ਕੋਠੀ ਦੇ ਅੰਦਰ ਸਿੱਧੂ ਮੂਸੇਵਾਲੇ ਦੇ।
ਅੰਦਰ ਨਹੀਂ ਜਾਇਆ
ਚਲੋ ਫੇਰ ਇਹਨਾਂ ਨੂੰ ਗੇੜਾ ਦਵਾ ਕੇ ਲਿਆਵਾਂ ਕਦੇ। ਆਪਣੀ ਮਾਸੀ ਤਾਂ ਪਿੰਡ ਨਾਲ ਹੀ ਸੀ, ਉਹਦੇ ਕਰਕੇ ਨਾ ਅਸੀਂ ਜਾਇਆ ਨਹੀਂ ਗਿਆ ਅੰਦਰ। ਅਸੀਂ ਫੇਰ ਗੇੜਾ ਦੇ ਕੇ ਆਵਾਂਗੇ ਕਦੇ।
ਆਉਂਦੇ ਹੋਏ ਲੇਟ ਹੋ ਗਏ।
ਹੂੰ ਹਾਂ, ਉੱਧਰ ਟਾਈਮ ਹੋ ਗਿਆ ਸੀਗਾ, ਪੰਜ ਵਜੇ ਉਹ ਬੰਦ ਕਰ ਦਿੰਦੇ ਹੁੰਦੇ ਆ।
ਮਾਨਸਾ ਤਾਂ ਹੁਣ ਗੇੜਾ ਦੁਬਾਰੇ ਦੇਖ ਕੇ ਆਉਣਾ ਮੈਂ, ਮਤਲਬ ਇਹ ਤਾਂ ਬਾਗੇ ਜਾ ਕੇ ਆਏ ਹੋਏ ਨੇ, ਮੈਂ ਕਦੇ ਗਈ ਨਹੀਂ ਹੈਗੀ, ਮੈਂ ਦੇਖਿਆ ਨਹੀਂ।
ਹੂੰ ਤੇ ਆਪਾਂ ਦੁਬਾਰੇ ਕੋਸ਼ਿਸ਼ ਕਰਾਂਗੇ ਤੇ ਕਦੇ ਕਿਸੇ ਹੋਰ ਬਲੌਗ 'ਚ, ਠੀਕ ਹੈ।
ਮੈਂ ਦੇਖ ਕੇ ਆਉਣਾ, ਦਿਖਾ ਕੇ ਲਿਆਵਾਂਗੀ। ਸਾਰੇ ਹੀ ਜਾਵਾਂਗੇ ਜਿਸ ਦਿਨ ਦੇਖਦੇ ਹਾਂ। ਐਤਕੀ ਵੀ ਅਸੀਂ ਸਾਰੇ ਗਏ ਸੀ, ਦੀਦੀ ਹੋਰੇ ਸਾਰੇ, ਆਪਣੀ ਸਾਰੀ ਮੰਮੀ ਹੋਰੇ ਸਾਰੇ ਸੀ, ਪਰ ਬਸ ਸਾਨੂੰ ਦੇਖਣ ਨੂੰ ਕੁਛ ਨਹੀਂ ਮਿਲਿਆ, ਬਸ ਉੱਧਰੋਂ ਬਾਹਰੋਂ ਹੀ ਆ ਗਏ।
ਚਲੋ
ਤੇ ਮੰਮੀ ਵੈਸੇ ਸਾਡੀ ਮੰਮੀ ਤਾਂ ਇੱਕ ਦਿਨ ਪਹਿਲਾਂ ਜਾ ਕੇ ਆਏ ਸੀ, ਅਸੀਂ ਉਦੋਂ ਬਾਅਦ ਚ ਦੁਬਾਰੇ ਚਲੇ ਗਏ ਸੀ ਮਾਸੀ ਕੋਲੇ।
ਹਾਂ, ਉੱਥੇ ਜਿਹੜੇ ਹਿਸਾਬ ਨਾਲ ਉਹਨੂੰ ਚੱਲ ਹੈ ਨਾ।
ਮੰਮੀ ਹੋਰੇ ਤਾਂ ਅੰਦਰ ਜਾ ਆਏ ਸੀ ਸਾਰੇ, ਮਾਮਾ ਜੀ ਹੋਰੇ ਸਾਰੇ ਗਏ ਸੀ ਅੰਦਰ, ਜਾ ਕੇ ਮਿਲ ਕੇ ਆਏ ਨੇ ਉਹਨਾਂ ਨੂੰ।
ਹੂੰ ਉਹਨਾਂ ਨੇ ਕਹਿ ਤਾ ਸੀਗਾ, ਉਹ ਮਿੱਤਰ ਆ ਜਿਹੜਾ ਮਾਸੀ ਦੇ ਮੁੰਡੇ ਦਾ ਦੋਸਤ ਆ, ਉਹਨੇ ਕਹਿ ਤਾ ਸੀਗਾ ਵੀ ਨਿਊਜ਼ੀਲੈਂਡ ਤੋਂ ਆਏ ਨੇ ਮਿਲਣ।
ਤੇ ਹੂੰ
ਵੈਸੇ ਉਹ ਐਂ ਵੈਸੇ ਮਿਲਣ ਨਹੀਂ ਦਿੰਦੇ ਉਹ। ਬੱਚਾ ਵੀ ਛੋਟਾ, ਆਪਦੀ ਵੀ ਪ੍ਰਾਈਵੇਸੀ ਆ।
ਹੂੰ
ਦੋ ਚਾਰ ਫੈਮਲੀਆਂ ਆਉਂਦੀਆਂ ਹੁਣ ਫਿਰ ਤਾਂ ਵੱਖ ਗੱਲ ਆ ਨਾ।
ਦੇਖਦੇ ਹਾਂ ਹੁਣ ਮਿਲ ਤਾਂ ਅਸੀਂ ਵੀ ਜਾ ਸਕਦੇ ਹਾਂ ਅੰਦਰ, ਤਾਂ ਵੀ ਸਾਨੂੰ ਵੀ ਜਾਣ ਦਿੰਦੇ ਨੇ, ਪਰ ਅਸੀਂ ਵੀਡੀਓ ਤਾਂ ਉੱਥੇ ਬਣਾਉਣੀ ਨਹੀਂ ਹੈਗੀ, ਦੇਖੋ ਸ਼ੂਟ ਵੀ ਨਹੀਂ ਕਰਨੀ ਵੀਡੀਓ।
ਜਾ ਸਕਦੇ ਸੀ ਅਸੀਂ ਵੀ, ਹਾਂ, ਸਾਡੇ ਕੋਲ ਟਾਈਮ ਵੀ ਹੈ ਨਹੀਂ ਸੀ।
ਅਗਰ ਜੇ ਮਤਲਬ ਅਸੀਂ ਹੁਣ ਜਾਵਾਂਗੇ ਵੀ, ਵੀਡੀਓ ਤਾਂ ਉੱਥੇ ਸ਼ੂਟ ਨਹੀਂ ਨਾ ਕਰਨੀ, ਮਤਲਬ ਹੋਰ ਚੀਜ਼ਾਂ ਦੀ ਤਾਂ ਕਰ ਸਕਦੇ ਹਾਂ, ਅੰਦਰ ਜਾ ਕੇ ਉੱਥੇ ਨਹੀਂ ਕਰ ਸਕਦੇ ਹਨਾ।
ਹੂੰ
ਆਪਾਂ ਉਹਨਾਂ ਦੀ ਲਾਈਫ ਹਜੇ ਕਿਸੇ ਨਾਲ ਵੀ ਪਤਾ ਹੀ ਇੰਨਾ ਕੁਛ ਹੋਇਆ ਸ਼ੇਅਰ ਹੀ, ਮਤਲਬ ਆਪਣੇ ਆਪ ਨੂੰ ਹੀ ਇੰਨਾ ਦੁੱਖ ਹੈ ਵੀ ਆਪਾਂ ਉਹ ਚਾਹੇ ਕਹਿਣ ਚਾਹੇ ਨਾ, ਉਹ ਖੁਦ ਆਪਾਂ ਨੂੰ ਹੀ ਪਤਾ ਵੀ ਆਪਾਂ ਨੇ ਸ਼ੇਅਰ ਨਹੀਂ ਕਰਨੀ।
ਹਾਂ ਹੂੰ ਚਲੋ ਆਪਾਂ ਬਾਹਲੀ ਆਪਾਂ ਉਹ ਵੀ ਨਹੀਂ ਕਰਿਆ।
ਤਾਂ ਕਰਕੇ ਆਪਾਂ ਵੀਡੀਓ ਫੇਰ ਵੀ ਨੀ ਬਣਾ।
ਚਲੋ ਆਪਾਂ ਤਾਂ ਇੱਧਰ ਹੀ ਘੁੰਮਣੇ ਆਉਂਦੇ, ਇੱਧਰ ਹੀ ਬਹੁਤ ਸੀਗਾ।
ਹੂੰ।
ਉਹਨਾਂ ਨੂੰ ਤਾਂ ਆਪਾਂ ਮਿਲੇ ਵੀ ਹੋਏ ਆ, ਉਹ ਤਾਂ ਭੀਖੀ ਬਹੁਤ ਵਾਰੀ ਆਏ ਆ ਪਹਿਲਾਂ, ਵੋਟਾਂ ਤੋਂ ਪਹਿਲਾਂ ਵੀ ਆਏ ਆ।
ਹਾਂ ਹਾਂ। ਹੂੰ।
ਚਲੋ ਜਿਹੜੇ ਨਹੀਂ ਮਿਲੇ ਉਹਨਾਂ ਨੂੰ ਤਾਂ ਹੋ ਜਾਂਦਾ ਨਾ।
ਇੱਥੇ ਗੁਰਦੁਆਰਾ ਸਾਹਿਬ ਆਉਂਦੇ ਰਹਿੰਦੇ ਨੇ ਉਹ ਆਪਣੇ।
ਬਾਈ ਤਾਂ ਸਿੱਧੂ ਮੂਸੇਵਾਲੇ ਤਾਂ ਆਪਣੇ ਭੀਖੀ ਤਾਂ ਬਹੁਤ ਜ਼ਿਆਦਾ ਰਿਹਾ, ਉਹਦੇ ਡੈਡੀ ਵੀ ਆਉਂਦੇ ਰਹੇ ਆ, ਉਹਦੀ ਮਾਤਾ ਆਪਣੇ ਸਮਾ ਆਉਂਦੇ ਆ।
ਹੂੰ।
ਅਸੀਂ ਤਾਂ ਬਹੁਤ ਅੱਛਾ, ਚਲੋ ਉਹ ਸਾਨੂੰ ਤਾਂ ਕੋਈ ਨਹੀਂ, ਬੱਚਿਆਂ ਨੂੰ ਦਿਖਾਉਣਾ ਸੀ ਵੀ ਚੱਲ ਗੱਡੀਆਂ ਟਰੈਕਟਰ ਦੇ- ਦੇਖਣਾ ਸੀ ਇਹਨਾਂ ਨੇ, ਹਨਾ, ਉਹ ਚੀਜ਼ ਸੀ, ਚਲੋ ਹੋਰ ਤਾਂ ਕੁਛ ਨਹੀਂ।
ਹੂੰ।
ਚਲੋ ਹੁਣ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਮਤਲਬ ਉਹ ਤੋਂ ਬੱਚਿਆਂ ਨੂੰ ਸਿੱਖਿਆ ਵੀ ਮਿਲਦੀ ਆ। ਹੁਣ ਰਵਨੀਤ ਜਾਣਦੀ ਹੈ, ਠੀਕ ਹੈ, ਵੀ ਮਤਲਬ ਉਹ ਕਹਿੰਦੇ ਸਿੱਧੂ ਮੂਸੇ ਵਾਲੇ ਵੀ ਵੀ ਮੈਂ ਹਾਂ ਮੈਂ ਉਹਨਾਂ ਦਾ ਦੇਖਣਾ, ਉਹਨਾਂ ਦੀ ਗੱਡੀ ਦੇਖਣੀ ਆ, ਲੇਕਿਨ ਉਹ ਉਸ ਚੀਜ਼ ਤੋਂ ਉਹਨੂੰ ਸਿੱਖਣ ਨੂੰ ਵੀ ਮਿਲੂ ਅਗਰ ਵੀ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿੰਨਾ ਕੁਛ ਕਰਿਆ, ਕਿੰਨਾ ਨਾਮ ਕਮਾਇਆ ਇੰਨੀ ਛੋਟੀ ਉਮਰ ਦੇ ਵਿੱਚ।
ਹਾਂ, ਔਰ ਕਿਸੇ
ਵੀ ਮਤਲਬ ਬੱਚਿਆਂ ਨੂੰ ਵੀ ਇਹ ਚੀਜ਼ ਸਹੀ ਮਤਲਬ ਉਹਦੇ ਦਿਮਾਗ ਦੇ ਵਿੱਚ ਬੈਠੂਗੀ।
ਸਾਡੀ ਗੁੜੀਆ ਨੂੰ ਕਿਸੇ ਹੋਰ ਕਲਾਕਾਰ ਦਾ ਪਤਾ ਹੀ ਹੈ ਨਹੀਂ, ਨਾ ਹੀ ਕਦੇ ਉਹਨੇ ਸੌਂਗ ਸੁਣਿਆ ਕਿਸੇ ਦਾ ਵੀ।
ਉਹਨੂੰ ਜਾ ਕੇ ਇਹ ਚੀਜ਼ ਸਮਝਾਉਣੀ ਆ। ਨਹੀਂ, ਹੋਰ ਦਾ ਨਾਮ ਨਹੀਂ ਪਤਾ ਉਹਨੂੰ ਕਿਸੇ ਦਾ। ਚਲ ਸੌਂਗ ਤਾਂ ਉਹਨੂੰ ਨਾਮ ਨੂਮ ਦਾ ਤਾਂ ਜਮੀ ਨਹੀਂ ਪਤਾ।
ਹੂੰ।
ਹੂੰ।
ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।
ਓਕੇ ਜੀ, ਬਾਏ ਬਾਏ।